ਜਿੰਨੇ ਮਰਜ਼ੀ ਡਰਾਵੇ ਧਮਕਾ ਲਓ, ਕਿਰਦਾਰ ਕੁਸ਼ੀ ਕਰ ਲਓ, ਬਦਨਾਮ ਕਰ ਲਓ, ਜਿੰਨਾ ਮਰਜ਼ੀ ਕ੍ਰਿਟੀਸਾਈਜ਼ ਕਰ ਲਓ, ਜੋ ਮਰਜ਼ੀ ਕਰ ਲਓ, ਤੁਹਾਡਾ ਸਾਰਾ ਤੰਤਰ ਫੇਲ ਹੋ ਜਾਣਾ। ਜੇ ਤੁਸੀਂ 3 ਸਾਲਾਂ ਦੇ ਵਿੱਚ ਸਾਨੂੰ ਨਹੀਂ ਦਬਾ ਸਕੇ, ਗਾਂਹ ਵੀ ਨਹੀਂ ਜੇ ਦਬਾਇਆ ਜਾਣਾ। ਸੋ ਸੱਚੇ ਪਾਤਸ਼ਾਹ ਦਾ ਜਿੰਨਾ ਤੱਕ ਸਿਰ ਦੇ ਉੱਤੇ ਹੱਥ ਵਾ। ਸੋ ਭਰਾਓ, ਮੈਂ ਉਹ ਬੇਨਤੀ ਕਰਨੀ ਚਾਹੁੰਦਾ, ਪਤਾ ਨਹੀਂ ਕਿੰਨੀਆਂ ਮਾਵਾਂ ਦੇ ਕਈ ਕਈ ਜਵਾਨ ਗੱਭਰੂ ਇਸ ਤੁਰਦੇ ਇਸ ਗੰਦੀ ਰਾਜਨੀਤੀ ਦੀ ਖੇਡ, ਇਸ ਭੈੜੇ ਜ਼ਾਲਮਾਂ ਦੀ ਖੇਡ 'ਚ। ਅੱਜ ਗੁਰਪ੍ਰੀਤ ਗਿਆ ਦੁਨੀਆ ਤੋਂ, ਕੱਲ ਨੂੰ ਕੋਈ ਹੋਰ ਮਰ ਜਾਏਗਾ, ਕੱਲ ਨੂੰ ਕੀ ਪਤਾ ਸਾਡੀ ਵਾਰੀ ਆ ਜਾਣੀ ਆ। ਅੱਜ ਆਪਾਂ ਬੋਲਦੇ ਪਏ ਆ, ਕੱਲ ਨੂੰ ਕੀ ਪਤਾ ਤੁਹਾਨੂੰ ਸਾਡੀਆਂ ਬਰਸੀਆਂ ਤੇ ਆਉਣਾ ਪਵੇ। ਸੋ ਇਸ ਤੋਂ ਪਹਿਲਾਂ ਹੀ ਕਿਤੇ ਆਪਣੇ ਆਪ ਨੂੰ ਆਪਾਂ ਜਗਾ ਲਈਏ ਤੇ ਆਪਾਂ ਗੁਰੂ ਗ੍ਰੰਥ ਸਾਹਿਬ ਅੱਗੇ ਕਿਤੇ ਪੰਥ ਨੂੰ ਇਕਜੁੱਟਤਾ ਕਿਤੇ ਕਰੀਏ, ਪੰਥ ਨੂੰ ਇਕੱਠੇ ਕਰਨ ਦੀ ਕੋਸ਼ਿਸ਼ ਕਰੀਏ। ਆਪਾਂ ਕਹਿੰਦੇ ਬਹੁਤ ਆ ਪੰਥ ਨੂੰ ਇਕੱਠੇ ਕਰਨਾ ਵਾ, ਪਰ ਜਿੰਨਾ ਤੱਕ ਆਪਣੇ ਅੰਦਰ ਦੀ ਆਪਣੀ ਈਰਖਾ ਨਹੀਂ ਨਾ ਆਪਾਂ ਛੱਡਦੇ, ਆਪਾਂ ਓਨਾ ਤੱਕ ਪੰਥ ਇਕੱਠੇ ਨਹੀਂ ਹੋਣਾ। ਸੋ ਗੁਰਸਿੱਖੀ ਬੜੀ ਅਮੋਲਕ ਚੀਜ਼ ਆ। ਮੈਂ ਤੇ ਇਹ ਗੱਲ ਕਹਿਣਾ ਵਾ ਵੀ ਇਹਦੇ ਨਾਲੋਂ ਚੰਗਾ ਵੀ ਤੁਸੀਂ ਨਾ ਅੰਮ੍ਰਿਤਪਾਨ ਕਰੋ, ਨਾ ਬਾਣਾ ਪਾਓ, ਜੇ ਤੁਸੀਂ ਨਹੀਂ ਜੇ ਸਾਂਭਦੇ। ਜੇ ਤੁਸੀਂ ਬਾਣਾ ਪਾ ਕੇ ਗੁਰੂ ਨੂੰ ਤੇ ਪੰਥ ਨੂੰ ਤੇ ਕੌਮ ਨੂੰ ਬਦਨਾਮ ਕਰਨਾ ਆ, ਫਿਰ ਸਾਨੂੰ ਇਦਾਂ ਦੇ ਆਗੂ ਤੇ ਲੀਡਰ ਨਹੀਂ ਜੇ ਚਾਹੀਦੇ।